ਕਪੂਰਥਲਾ ਦੇ ਕਰੀਬ 123 ਪਿੰਡ ਹੜ੍ਹ ਦੀ ਲਪੇਟ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਸੁਲਤਾਨਪੁਰ ਲੋਧੀ ਦੇ ਅਧੀਨ ਪੈਂਦੇ ਖੇਤਰ ਨੇ। ਜ਼ਿਲ੍ਹੇ ਦੇ ਵਿੱਚ 5728 ਲੋਕ ਪ੍ਰਭਾਵਿਤ ਹੋਏ ਨੇ ਅਤੇ 1428 ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਇਸੇ ਦੌਰਾਨ ਸੁਲਤਾਨਪੁਰ ਲੋਧੀ ਦੇ ਪਿੰਡ ਮੌੜ, ਇੰਦਰਪੁਰ, ਸਤਲੁਜ, ਬਿਆਸ ਦੋਵਾਂ ਦਰਿਆਵਾਂ ਦੀ ਦੋਹਰੀ ਮਾਰ ਪੈ ਰਹੀ ਹੈ। ਪਹਿਲਾਂ ਆਲੀ ਕਲਾਂ ਦੇ ਵਿੱਚ ਅਸਥਾਈ ਬੰਨ ਟੁੱਟਣ ਦੇ ਨਾਲ ਫਸਲਾਂ ਦੇ ਵਿੱਚ ਪਾਣੀ ਭਰ ਗਿਆ ਸੀ ਤੇ ਹੁਣ ਸਤਲੁਜ ਦਰਿਆ ਦਾ ਇੱਕ ਹੋਰ ਬੰਨ ਟੁੱਟਣ ਦੇ ਕਾਰਨ ਹਾਲਾਤ ਹੋਰ ਵੀ ਗੰਭੀਰ ਹੋ ਗਏ ਨੇ। ਇਲਾਕਾ ਨਿਵਾਸੀਆਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਹਾਲੇ ਤੱਕ ਕੋਈ ਵੀ ਜਿਹੜੀ ਕਿ ਸਹੂਲਤ ਨਹੀਂ ਪਹੁੰਚੀ ਅਤੇ ਕੋਈ ਵੀ ਸੰਸਥਾ ਉਹਨਾਂ ਤੱਕ ਕਿਸੇ ਨੇ ਵੀ ਪਹੁੰਚ ਨਹੀਂ ਕੀਤੀ ਅਤੇ ਉਹਨਾਂ ਨੇ ਸਰਕਾਰ ਤੋਂ ਇਹ ਮੰਗ ਕੀਤੀ ਹੈ ਕਿ ਜਲਦ ਹੀ ਬੇੜੀਆਂ, ਮੱਛਰਦਾਨੀਆਂ, ਤਰਪਾਲਾਂ ਤੇ ਪਸ਼ੂਆਂ ਦੇ ਲਈ ਚਾਰਾ ਵਰਗੀ ਜ਼ਰੂਰੀ ਰਾਹਤ ਸਮੱਗਰੀ ਤੁਰੰਤ ਜਿਹੜੀ ਹੈ ਕਿ ਉਹ ਪਹੁੰਚਾਈ ਜਾਵੇ। ਜ਼ਿਲ੍ਹੇ ਦੇ ਵਿੱਚ ਕੁੱਲ 14,934 ਹੈੱਡਕੁਆਟਰ ਜਿਹੜੇ ਕਿ ਬਣੇ ਹੋਏ ਨੇ, ਤਾਂ ਉਹਨਾਂ ਨੇ ਕਿਹਾ ਹੈ ਕਿ ਜਲਦ ਤੋਂ ਜਲਦ ਜਿਹੜੀ ਕਿ ਰਾਹਤ ਸਮੱਗਰੀ ਹੈ ਸਾਡੇ ਤੱਕ ਪਹੁੰਚਾਈ ਜਾਵੇ।
ਮੈਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਸਵੰਤ ਸਿੰਘ ਆ ਜੀ। ਤੇ ਆਹ ਆਪਣੇ ਤੁਸੀਂ ਦੇਖ ਹੀ ਰਹੇ ਹੋ ਹੁਣ ਹਾਲਾਤ ਤਾਂ ਕਿੱਦਾਂ ਦੇ ਆ, ਬਟ ਇੰਨਾ ਹੈਗਾ ਮੈਂ ਪ੍ਰਸ਼ਾਸਨ ਜਾਂ ਕੋਈ ਸੇਵਾ ਸਮਾਜ ਸੇਵਾ ਨੂੰ ਇਹੋ ਕਹਿਣਾ ਚਾਹਣਾ ਵੀ ਇੱਥੇ ਕੋਈ ਪਸ਼ੂਆਂ ਦਾ ਚਾਰਾ ਆਵੇ, ਕਿਉਂਕਿ ਬਾਊਪੁਰ ਮੰਡ ਵਾਲੀ ਸਾਈਡ ਵੀ ਆਉਣ ਡਿਆ, ਇੱਧਰ ਥੱਲੇ ਵੀ ਜਾਣ ਡਿਆ ਹਰੀਕਾ ਹੈਡ ਵਾਲਾ, ਇੱਥੇ ਹਾਲੇ ਤੱਕ ਕੋਈ ਵੀ ਨਹੀਂ ਆਇਆ ਜੀ, ਨਾ ਕੋਈ ਚਾਰ ਨਾ ਕੋਈ ਸਹੂਲਤ ਕੋਈ ਵੀ ਨਹੀਂ ਆਈ। ਹਾਂਜੀ।
ਹੋਰ ਕੀ ਕੀ ਸਮੱਸਿਆ ਹੈ?
ਸਮੱਸਿਆ ਤੁਹਾਡੇ ਸਾਹਮਣੇ ਹੀ ਆ, ਬਹੁਤ ਜ਼ਿਆਦੀਆਂ ਸਮੱਸਿਆ ਵਾ, ਜਿੱਦਾਂ ਮੈਡੀਕਲ ਵੀ ਚਾਹੀਦਾ ਇੱਥੇ ਸਭ ਕੁਝ।
ਕਿੰਨੇ ਕੁ ਲੋਕ ਅਜੇ ਘਰਾਂ 'ਚ ਫਸੇ ਨੇ?
ਘਰਾਂ 'ਚ ਲੋਕ ਕਾਫੀ ਫਸੇ ਹੋਏ ਆ ਜੀ।
ਦੋ ਦਰਿਆਵਾਂ ਦੀ ਮਾਰ ਪਈ ਹੈ?
ਹਾਂਜੀ, ਦੋ ਦਰਿਆਵਾਂ ਦੀ ਮਾਰ ਆ।
ਉਹ ਕਿਵੇਂ, ਦੋ ਦਰਿਆਵਾਂ ਦੀ ਮਾਰ ਕਿਵੇਂ ਪਈ?
ਜਿੱਦਾਂ ਪਹਿਲਾਂ 26 ਅਗਸਤ ਨੂੰ ਇਧਰੋਂ ਟੁੱਟਿਆ ਆਲੀ ਕਲਾਂ ਤੋਂ, ਤੇ ਆਰਜੀ 1 ਹੁਣ ਇਧਰੋਂ ਅੱਜ ਟੁੱਟ ਗਿਆ ਵਾ।
ਸਤਲੁਜ ਬਿਆਸ ਦੋਵਾਂ ਦੀ?
ਹਾਂਜੀ, ਸਤਲੁਜ ਬਿਆਸ ਦੋਨਾਂ ਦੀ ਮਾਰ।
ਉਹ ਕਿਹੜੇ ਪਿੰਡ ਤੋਂ ਟੁੱਟਿਆ?
ਉਹ ਮੰਨੋ ਮਾਛੀ ਤੋਂ ਜੀ। ਹਾਂਜੀ, ਉਹਦਾ ਪਾਣੀ ਕਾਫੀ ਹੁਣ ਚੜ ਰਿਹਾ। ਹਾਂਜੀ, ਜੋ ਥੋੜੀਆਂ ਬਾਹਲੀਆਂ ਫਸਲਾਂ ਜਿਸ ਤਰ੍ਹਾਂ ਦੀਆਂ ਸ਼ਾਮਾਂ ਤੱਕ ਬਿਲਕੁਲ ਡੁੱਬ ਹੀ ਜਾਣੀ, ਮਤਲਬ ਕਿ ਜ਼ੀਰੋ ਹੀ ਹੋ ਜਾਣਾ ਕੰਮ।
ਪਾਣੀ ਦਾ ਪੱਧਰ ਵਧ ਰਿਹਾ ਹੈ।
ਪਾਣੀ ਦਾ ਪੱਧਰ ਵਧ ਰਿਹਾ ਜੀ ਬਿਲਕੁਲ।